ਐਡਾ ਉਹ ਸ਼ੇਰ ਸੀ ਜਾਂ ਐਡਾ ਖੱਬੇ ਖਾਂ ਸੀ ਤੇ ਆਪ ਲੜ ਲੈਂਦਾ ਨਾ ਇੱਥੋਂ। ਆਪ ਤਾਂ ਭੱਜ ਗਿਆ ਇੱਥੋਂ ਡਰਦਾ ਮਾਰਾ, ਤੇ ਹੁਣ ਉੱਥੇ ਜਾ ਕੇ ਕਹੀ ਜਾਵੇ ਮੇਰੀ ਜ਼ਬਾਨ, ਹੰਕਾਰ ਹੀ ਆ ਭਾਈ। ਲੁਧਿਆਣੇ ਫਿਰ ਫਿਰ ਕੇ ਗਰਮੀ 'ਚ ਮੈਨੂੰ ਲੱਗਦਾ ਮਾੜਾ ਮੋਟਾ ਅਸਰ ਹੋ ਗਿਆ ਇਹਨੂੰ ਵਿਚਾਰੇ ਨੂੰ। ਕਿਤੇ ਠੰਡੀ ਥਾਂ ਰੱਖੋ, ਉਹ ਠੰਡਾ ਤੌਲੀਆ ਪਾਓ ਇਹਦੇ ਸਿਰ ਤੇ, ਕੋਈ ਇਹਨੂੰ ਅਕਲ ਆਵੇ। ਪ੍ਰਧਾਨ ਹੈ, ਸਿਆਣੀ ਗੱਲ ਕਰੇ। ਮੈਂ ਤਾਂ ਇਹੀ ਅਰਦਾਸ ਬੇਨਤੀ ਕਰੂੰਗਾ। ਮੈਂ ਕਹਿੰਦਾ ਕਾਂਗਰਸ ਉਹਦੀ ਆਪ ਦੀ ਗੱਲ ਨਹੀਂ ਸੁਣਦੀ, ਔਰ ਹਾਲਾਤ ਇਹ ਤੋਂ ਹੀ ਸਮਝ ਲਓ ਕਿ ਐਡਾ ਉਹ ਸ਼ੇਰ ਸੀ ਜਾਂ ਐਡਾ ਖੱਬੇ ਖਾਂ ਸੀ ਤੇ ਆਪ ਲੜ ਲੈਂਦਾ ਨਾ ਇੱਥੋਂ। ਪਹਿਲਾਂ ਵੀ ਲੋਕਾਂ ਨੇ ਮਜ਼ਾ ਚੁਕਾਇਆ ਹੀ ਹੈ ਪਿਛਲੀ ਵਾਰੀ। ਆਪ ਤਾਂ ਭੱਜ ਗਿਆ ਇੱਥੋਂ ਡਰਦਾ ਮਾਰਾ, ਤੇ ਹੁਣ ਉੱਥੇ ਜਾ ਕੇ ਕਹੀ ਜਾਵੇ ਮੇਰੀ ਜ਼ਬਾਨ, ਹੰਕਾਰ ਹੀ ਆ ਭਾਈ। ਥੋੜਾ ਇੱਧਰ ਦਾ ਕੋਈ ਮੈਨੂੰ ਲੱਗਦਾ ਉੱਥੇ ਲੁਧਿਆਣੇ ਫਿਰ ਫਿਰ ਕੇ ਗਰਮੀ 'ਚ ਮੈਨੂੰ ਲੱਗਦਾ ਮਾੜਾ ਮੋਟਾ ਅਸਰ ਹੋ ਗਿਆ ਇਹਨੂੰ ਵਿਚਾਰੇ ਨੂੰ। ਕਿਤੇ ਠੰਡੀ ਥਾਂ ਰੱਖੋ, ਉਹ ਠੰਡਾ ਤੌਲੀਆ ਪਾਓ ਇਹਦੇ ਸਿਰ ਤੇ, ਕੋਈ ਇਹਨੂੰ ਅਕਲ ਆਵੇ। ਪ੍ਰਧਾਨ ਹੈ, ਸਿਆਣੀ ਗੱਲ ਕਰੇ। ਮੈਂ ਤਾਂ ਇਹੀ ਅਰਦਾਸ ਬੇਨਤੀ ਕਰੂੰਗਾ।